ਇਨਸ- ਸਾਨੂੰ ਇਨਸਾਫ ਦਿਵਾਇਆ ਜਾਏ। ਜੀ।
ਹਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਪਿੰਡ ਫੇਰੋ ਚੀਚੀ ਦਾ ਨੌਜਵਾਨ ਜਦ ਕਿ ਆਪਣੇ ਪਿੰਡ ਦੇ ਬਾਹਰ ਵਾਲੇ ਰੋਡ ਤੇ ਜਾ ਰਿਹਾ ਸੀਗਾ, ਅਹ ਭੈਣੀ ਖੁੰਡੇ ਨੂੰ ਜਿਹੜੀ ਰੋਡ ਜਾਂਦੀ ਆ, ਉਸ ਰੋਡ ਦੇ ਉੱਤੇ ਅਚਾਨਕ ਇੱਕ ਛੋਟਾ ਜਿਹਾ ਐਕਸੀਡੈਂਟ ਹੁੰਦਾ ਔਰ ਮੁੰਡੇ ਦੀ ਜਿਹੜੀ ਲੱਤ ਦੇ ਦੋ ਟੋਟੇ ਹੋ ਜਾਂਦੇ ਆ, ਲੱਤ ਬਿਲਕੁਲ ਜਿਹੜੀ ਆ ਲਾਹ ਦਿੱਤੀ ਜਾਂਦੀ ਹੈ। ਸੋ ਕਰਦੇ ਹਾਂ ਗੱਲਬਾਤ, ਉਹ ਭੈਣ ਜੀ ਹੁਣੀ ਜਾਂ ਉਹਨਾਂ ਦੇ ਫਾਦਰ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਭੈਣ ਜੀ, ਕੀ ਘਟਨਾ ਕੀ ਵਾਪਰੀ ਜਦੋਂ ਅਚਾਨਕ ਦੋ ਟੋਟੇ ਹੋ ਜਾਣੇ ਲੱਤ ਦੇ? ਇਹ ਐਕਸੀਡੈਂਟ ਵਾ ਕਿ ਜਾਂ ਹਮਲਾ ਹੈ?
ਨਹੀਂ ਜੀ, ਐਕਸੀਡੈਂਟ ਮੈਂ ਹੁੰਦੇ ਵੀ ਵੇਖੇ ਆ, ਸੁਣੇ ਵੀ ਆ, ਪਰ ਐਕਸੀਡੈਂਟ ਨਾਲ ਲੱਤਾਂ ਨਹੀਂ ਕੱਟੀਆਂ ਜਾਂਦੀਆਂ।
ਹੂੰ ਹੂੰ
ਜਿੱਥੇ ਤੱਕ ਮੇਰਾ ਸੌ ਪਰਸੈਂਟ ਜਿਹੜਾ ਵਿਸ਼ਵਾਸ ਆ।
ਕੀ ਮਸਲਾ ਕੀ ਸੀਗਾ? ਕੋਈ ਲੁੱਟ ਖੋਹ ਕਰਨ ਪਏ ਕਿ ਜਾਂ ਕੋਈ ਉਹ, ਅਹ, ਨਿੱਜੀ ਰੰਜਿਸ਼ ਸੀਗੀ ਜਾਂ ਕੋਈ ਵਾਰਦਾਤ ਸੀਗੀ?
ਦੇਖੋ ਜੀ, ਘਰੋਂ ਤਾਂ ਇਹ ਸਿੱਧਾ ਸਾਦਾ ਗਿਆ ਏਦਾਂ, ਰਾਹ 'ਚ ਉਹ ਮੁੰਡੇ ਜਿਹੜੇ ਆਏ ਆ, ਜੋ ਵੀ ਸੀਗੇ ਹਨਾ, ਡਿੱਗੇ ਆ, ਮੁੜ ਕੇ ਉਹਨਾਂ ਨੂੰ ਕੁੱਟਿਆ ਮਾਰਿਆ ਵਾ।
ਹੂੰ
ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਰੰਜਿਸ਼ ਨਹੀਂ ਆ, ਕੋਈ ਜ਼ਮੀਨ ਦੀ ਨਹੀਂ ਆ, ਕੋਈ ਪੈਸੇ ਧੇਲੇ ਦੀ ਨਹੀਂ।
ਕਿਉਂ ਕੁੱਟਿਆ ਕਿਉਂ? ਕਾਰਨ ਕੀ ਬਣ ਗਿਆ? ਜੇ ਐਕਸੀਡੈਂਟ ਬਣ ਗਿਆ ਜਾਂ ਇਹ ਥੱਲੇ ਆ ਗਿਆ ਜਾਂ ਉਹ ਥੱਲੇ ਆ ਗਿਆ, ਤੇ ਫਿਰ ਤੇ ਚੁੱਕਣਾ ਬਣਦਾ ਸੀਗਾ, ਕੁੱਟਿਆ ਕਿਉਂ?
ਚੁੱਕਣਾ ਬਣਦਾ ਸੀ, ਜੇ ਇਹ ਡਿੱਗ ਪਿਆ ਸੀ ਜਾਂ ਉਹ ਡਿੱਗ ਪਏ ਸੀਗੇ।
ਹੂੰ
ਜੇ ਡਿੱਗ ਪਿਆ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਚੁੱਕ ਕੇ ਇਹਨੂੰ ਖੜਾ ਕਰੋ, ਤੁਹਾਨੂੰ ਵੇਖੋ ਸੁਣੋ ਕਿੱਥੇ ਲੱਗੀ, ਕਿੱਥੇ ਨਹੀਂ ਲੱਗੀ।
ਹੂੰ
ਪਰ ਪਤਾ ਨਹੀਂ ਉਹ ਪਤਾ ਨਹੀਂ ਕੀ ਖਾ ਕੇ ਆਏ ਸੀ ਜਾਂ ਉਹਨਾਂ ਦੇ ਦਿਮਾਗ 'ਚ ਕੀ ਸੀ, ਜਾਂ ਉਹ ਪਿੱਛੋਂ ਹੀ ਗੁੱਸੇ ਨਾਲ ਭਰੇ ਆਏ ਸੀਗੇ, ਜਾਂ ਕੋਈ ਗੱਲ ਉਹਨਾਂ ਦੇ ਦਿਮਾਗ 'ਚ ਕੀ ਚੱਲਦੀ ਪਈ ਸੀ।
ਹੂੰ
ਕਈ ਵਾਰੀ ਬੰਦਾ ਏਦਾਂ ਹੁੰਦਾ ਕਿ ਪਿੱਛੋਂ ਹੀ ਫਰਸਟ੍ਰੇਟ ਹੋ ਗਿਆ ਹੁੰਦਾ, ਅਗਲਾ ਗੁੱਸਾ ਅਗਲੇ ਤੇ ਜਾ ਕੇ ਕੱਢ ਦਿੰਦਾ।
ਹੂੰ
ਸੋ ਇਸ ਕਰਕੇ ਮੇਰੀ ਗੱਲਬਾਤ ਤਾਂ ਇੱਥੇ ਮੁੱਕਦੀ ਹੈ ਕਿ ਇਹ ਕੋਈ ਰੰਜਿਸ਼ ਨਹੀਂ ਹੈ ਸਾਡੀ, ਕੋਈ ਜ਼ਮੀਨ ਜਾਇਦਾਦ ਦਾ ਕੁਝ ਪੈਸੇ ਲੈਣ ਦੇ ਲੈਣ ਦੇਣ ਨਹੀਂ ਆ। ਉਹ ਉਸੇ ਟਾਈਮ ਤੇ ਜੋ ਘਟਨਾ ਵਾਪਰੀ ਹੈ ਨਾ, ਇਹ ਬੜੀ ਅਚੰਭਾ ਘਟਨਾ ਵਾ ਕਿ ਕਿਉਂ ਵਾਪਰੀ ਹੈ, ਕੀ ਕਾਰਨ ਕੀ ਹੈ ਪਿੱਛੇ ਦਾ।
ਹੂੰ
ਇਹਦਾ ਕਾਰਨ ਸਾਨੂੰ ਕੋਈ ਨਹੀਂ ਲੱਭਾ ਐਡਾ ਵੱਡਾ, ਬਟ ਇਹ ਜਿਹੜੀ ਘਟਨਾ ਹੋਈ ਸਾਡੇ ਨਾਲ ਬਹੁਤ ਵਧੀਕੀ ਹੋਈ ਆ, ਔਰ ਇਸ ਵਧੀਕੀ ਨੂੰ ਲੈ ਕੇ ਅਸੀਂ ਬਹੁਤ ਜ਼ਿਆਦਾ ਮਤਲਬ ਹੈਗੇ ਆ ਪਰੇਸ਼ਾਨ ਆ।
ਹੂੰ ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਮੰਗ ਕਰਦੇ ਆ।
ਤੋ ਹੁਣ ਤੱਕ ਜਿਹੜਾ ਪਰਚਾ ਦਰਜ ਹੋਇਆ ਆ, ਉਸ ਪਰਚੇ ਦੇ ਵਿੱਚ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਹੈਗੀ ਜਾਂ ਕਿਸ ਬੇਸ ਤੇ ਜਿਹੜਾ ਪਰਚਾ ਕੀਤਾ?
ਦੇਖੋ ਜੀ, ਪਰਚਾ ਜੋ ਐਫ ਆਈ ਆਰ ਕੀਤੀ ਗਈ ਉਹਦੇ ਵਿੱਚ ਉਹਨਾਂ ਬੰਦਿਆਂ ਦੇ ਨਾਂ ਹੀ ਨਹੀਂ ਹਾਜ਼ਰ ਕੀਤੇ ਗਏ। ਪਹਿਲੀ ਗੱਲ ਇਹ ਆ, ਮਤਲਬ ਇਹ ਤੋਂ ਇਹ ਸਾਬਤ ਹੁੰਦਾ ਵਾ ਕਿ ਉਹ ਖੁੱਲ੍ਹੇਆਮ ਸ਼ਰੇਆਮ ਫਿਰਦੇ ਆ।
ਹੂੰ
ਕੋਈ ਪਰਚਾ ਨਹੀਂ, ਨਾਂ ਦਰਜ ਨਹੀਂ, ਤੇ ਬੰਦੇ ਖੁੱਲ੍ਹੇਆਮ ਸ਼ਰੇਆਮ ਫਿਰਨਗੇ, ਕੱਲ੍ਹ ਨੂੰ ਕਿਸੇ ਹੋਰ ਘਟਨਾ ਨੂੰ ਅੰਜਾਮ ਦੇਣਗੇ, ਸਾਡੇ ਵਰਗੇ ਬੰਦੇ ਨੂੰ ਫਿਰ ਵੱਢਣਗੇ।
ਹੂੰ ਹੂੰ
ਇਸ ਕਰਕੇ ਉਹਨਾਂ ਤੇ ਕੋਈ ਨਾ ਕੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਕਾਰਵਾਈ ਵਿੱਚ ਲਿਆਂਦਾ ਜਾਵੇ ਤਾਂ ਜੋ ਸਾਡੇ ਨਾਲ।
ਪੁਲਿਸ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਪੁਲਿਸ ਦੀ ਕਾਰਵਾਈ ਜਿੱਥੇ ਤੱਕ ਸ਼ੁਰੂ ਸ਼ੁਰੂ ਸਾਨੂੰ ਇਹ ਸੀ ਵੀ ਕਰਨਗੇ ਕੁਛ, ਪਰ ਹਾਂ ਹੁਣ ਬਹੁਤ ਦਿਨ ਹੋ ਗਏ, ਪੱਚੀ ਤੋਂ ਤੀਹ ਦਿਨ ਹੋ ਗਏ ਆ, ਇਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹ ਢਿੱਲ ਵਰਤਾਉਂਦੇ ਆ, ਜਦੋਂ ਹੀ ਕੋਈ ਸਵਾਲ ਪੁੱਛਦੇ ਆ ਸਾਨੂੰ ਟਾਲ ਕੇ ਪਰੇ ਕਰ ਦਿੰਦੇ ਆ।
ਹੂੰ
ਕੋਈ ਇਹਦੀ ਸਖਤ ਕਾਰਵਾਈ ਨਹੀਂ ਹੈਗੀ, ਅੱਗੋਂ ਸਾਨੂੰ ਹੋਰ ਸਵਾਲ ਕਰਕੇ ਤੰਗ ਕੀਤਾ ਜਾ ਰਿਹਾ।
ਸੋ ਬਾਪੂ ਜੀ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਬਾਪੂ ਜੀ, ਇਹ ਕੀ ਲੱਗਦਾ ਕਿ ਤੁਹਾਨੂੰ ਐਡੀ ਵੱਡੀ ਵਾਰਦਾਤ ਹੋ ਗਈ ਤੁਹਾਡੇ ਬੇਟੇ ਦੇ ਨਾਲ, ਕਾਰਨ ਕੀ ਸਮਝਦੇ ਹੋ ਇਸ ਦੇ ਪਿੱਛੇ ਦਾ?
ਕਾਰਨ ਮਹਾਰਾਜ ਜੀ ਕੋਈ ਇਹ ਮਤਲਬ ਇਸ ਤਰ੍ਹਾਂ ਕਿ ਇਹ ਗਿਆ ਸੀ ਉੱਥੇ ਇੱਕ ਦਿਨ ਆਪਣੇ ਪੈਸੇ ਲੈਣੇ ਸੀ ਕਿਸੇ ਕੋਲੋਂ।
ਹੂੰ।
ਤੇ ਉਥੋਂ ਮਤਲਬ ਉਹਨਾਂ ਨੇ ਪੈਸੇ ਨਹੀਂ ਦਿੱਤੇ ਸਾਨੂੰ ਇਹਨਾਂ ਨੂੰ, ਤੇ ਉਹ ਵਾਪਸ ਆ ਗਿਆ। ਤੇ ਵਾਪਸ ਆਉਂਦੇ ਅੱਗੇ ਜਿਹੜੇ ਦੋ ਮੁੰਡੇ ਸੀ ਤਿੰਨ, ਜਿਹਨਾਂ ਜਿਹੜੇ ਦੋਸ਼ੀ ਆ, ਉਹ ਦੋਸ਼ੀਆਂ ਨੇ ਮਤਲਬ ਆਪਣਾ ਇੱਕ ਸਟੰਟ ਕਰ ਰਹੇ ਸੀ ਉੱਥੇ, ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਕਰਦੇ ਆ।
ਹੂੰ। ਠੀਕ ਹੈ।
ਤੇ ਉਹ ਸਟੰਟ ਦੇ ਅੱਗੇ ਇਹ ਆਪਣੇ ਸਹੀ ਹੱਥ ਤੇ ਆ ਰਿਹਾ ਸੀ।
ਹੂੰ।
ਇਹਦੇ ਬਿਆਨ ਵੀ ਹੈ, ਬੱਚੇ ਦੇ ਬਿਆਨ ਵੀ ਮੈਂ ਸਹੀ ਹੱਥ ਤੇ ਆ ਰਹੇ।
ਹੂੰ।
ਉਹਨਾਂ ਨੇ ਵਿੱਚ ਇਹਦੇ ਮੋਟਰਸਾਈਕਲ ਤੇ ਮਾਰਿਆ, ਅਹ, ਮਤਲਬ ਐਕਸੀਡੈਂਟ ਕੀਤਾ। ਲੇਕਿਨ ਉਹਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਇਹਦੇ ਨਾ ਸੱਟ ਲੱਗੀ ਆ,
ਹੂੰ।
ਮਤਲਬ ਪੈਰ ਤੇ।
ਠੀਕ ਹੈ।
ਇਹ ਡਿੱਗ ਪਿਆ, ਡਿੱਗ ਪਿਆ ਤੇ ਨੀਵੀਂ ਜਗ੍ਹਾ ਉੱਥੇ ਇਹ ਡਿੱਗ ਪਿਆ ਤੇ ਉਹ ਉਸ ਤੋਂ ਬਾਅਦ ਉਹ ਚੱਲ ਗਏ।
ਹੂੰ।
ਤੇ ਜਾਣ ਤੋਂ ਬਾਅਦ ਫਿਰ ਉਹ ਦੁਬਾਰਾ ਆਏ ਆ।
ਓਕੇ।
ਉਹ ਦੁਬਾਰਾ ਆ ਕੇ ਉਹਨਾਂ ਨੇ ਫਿਰ ਇਹ ਤੇ ਅਟੈਕ ਕੀਤਾ।
ਅੱਛਾ।
ਹਾਂਜੀ, ਅਟੈਕ ਕੀਤਾ, ਬੰਦੇ ਨਾਲ ਲੈ ਕੇ ਆਇਆ, ਫਿਰ ਅਟੈਕ ਕੀਤਾ, ਫਿਰ ਇਹਦੀ ਲੱਤ ਜਿਹੜੀ ਹੈ ਉਹਨਾਂ ਨੇ ਦਾਅ ਨਾਲ ਮਾਰ ਕੇ ਵੱਢੀ ਹੈ।
ਇੱਕ ਬੰਦੇ ਨਾਲ ਲੈ ਕੇ ਆਏ।
ਠੀਕ ਹੈ।
ਇਹ ਬੱਚੇ ਦੀ ਸਟੇਟਮੈਂਟ। ਤੇ ਅਸੀਂ ਉਹ ਕਹਿੰਦੇ ਆ ਵੀ ਇਹ ਜਿਹੜਾ ਐਕਸੀਡੈਂਟ ਦੇ ਨਾਲ ਇਦਾਂ ਨਹੀਂ ਹੋ ਸਕਦਾ, ਲੇਕਿਨ ਇਹ ਲੱਤ ਬੱਚੇ ਦੀ ਵੱਢੀ ਗਈ ਹੈ, ਉਹਨਾਂ ਨੇ ਆ ਕੇ ਰੰਜਿਸ਼ ਨਾਲ ਵੱਢੀ ਹੈ।
ਹੂੰ।
ਤੇ ਬੱਚੇ ਵੀ ਨਾਲ ਸੀ ਤੇ ਉਹ ਜਿਹਨੇ ਵੱਢਣ ਵਾਲਾ ਉਹ ਵੀ ਨਾਲ ਸੀ।
ਠੀਕ ਹੈ। ਠੀਕ ਹੈ।
ਤੇ ਆਹੀ ਜਿਹੜੀ ਕਾਰਵਾਈ ਕੀਤੀ, ਮਤਲਬ ਇਹਨਾਂ ਨੂੰ ਕਿਹਾ ਸੀ ਕਰੋ, ਇਹਨਾਂ ਨਹੀਂ ਕੀਤੀ, ਇਹ ਮੈਡਮ ਨੇ ਨਹੀਂ ਕੀਤੀ।
ਹੂੰ। ਹੂੰ।
ਉਸ ਤੋਂ ਬਾਅਦ ਡੀਐਸਪੀ ਸਾਹਿਬ ਆਹੀ ਕੱਲ੍ਹ ਗਏ ਕਿ ਐਸਐਸਪੀ ਸਾਹਿਬ ਕੋਲ, ਉੱਥੇ ਸਾਨੂੰ ਨਹੀਂ ਮਿਲੇ ਤੇ ਆਹੀ ਦੁਬਾਰਾ ਫੇਰ ਜਾਣਾ ਉੱਥੇ ਐਸਐਸਪੀ ਸਾਹਿਬ ਕੋਲ ਆਪਣਾ ਇਨਸਾਫ ਲੈਣ ਵਾਸਤੇ।
ਹੂੰ।
ਡੀਐਸਪੀ ਨਾਲ ਗੱਲ ਨਹੀਂ ਹੋਈ।
ਓਕੇ।
ਤੇ ਉਹਨਾਂ ਸਾਡੀ ਗੱਲ ਕੋਈ ਨਹੀਂ ਹੋਈ।
ਠੀਕ ਹੈ।
ਤੇ ਸਾਡਾ ਹੁਣ ਵਿਚਾਰ ਹੈ ਕਿ ਸੋਮਵਾਰ ਨੂੰ ਫੇਰ ਉੱਥੇ ਪੇਸ਼ ਹੋਵਾਂਗੇ ਤੇ ਸਾਨੂੰ ਇਨਸਾਫ ਚਾਹੀਦਾ।
ਸੋ ਅਗਲੀ ਗੱਲ ਪੇਸ਼ੈਂਟ ਨਾਲ ਕਰ ਲੈਂਦੇ ਆ ਜਿਸ ਦੀ ਲੱਤ ਵੱਢੀ ਗਈ ਹੈ। ਸੋ ਚੱਲਦੇ ਹਾਂ। ਕੀ ਨਾਮ ਆਪਣਾ?
ਮਨਦੀਪ ਸਿੰਘ ਨਾਮ ਮੇਰਾ ਜੀ।
ਇਹ ਕੀ ਕਾਰਨ ਕੀ ਵਾਪਰਦਾ, ਕਿੱਧਰ ਨੂੰ ਜਾ ਰਹੇ ਸੀ ਤੁਸੀਂ ਉਸ ਵਕਤ?
ਮੈਂ ਜੀ ਪਿੰਡ ਆ ਰਿਹਾ ਸੀ ਵਾਪਸ, ਕੋਰਟ ਤੋਂ ਧੱਕੜਾ ਨੂੰ ਜਿਹੜਾ ਪੁਲ ਪੈਂਦਾ ਨਾ।
ਹਾਂਜੀ।
ਹਾਂਜੀ, ਤੇ ਉਹ ਮੈਂ ਉੱਥੋਂ ਵਾਪਸ ਆ ਰਿਹਾ ਸੀ ਭੈਣੀ ਕੁੰਡੇ ਤੋਂ।
ਠੀਕ ਹੈ ਜੀ।
ਹਾਂਜੀ, ਤੇ ਜਦੋਂ ਮੈਂ ਪੁਲ ਦੇ ਲਾਗੇ ਪਹੁੰਚਿਆ, ਉਧਰੋਂ ਤਿੰਨ ਜਣੇ ਆ ਰਹੇ ਸੀ ਕੋਰਟ ਵਾਲੀ ਸਾਈਡ ਤੋਂ।
ਹੂੰ। ਹੂੰ।
ਤੇ ਉਹ ਉਸ ਮੈਂ ਉਹਨਾਂ ਨੂੰ ਦੂਰੋਂ ਵੇਖ ਲਿਆ, ਉਹ ਮੋਟਰਸਾਈਕਲ ਕਦੇ ਐਂ ਨੂੰ ਕਰਨ, ਕਦੇ ਐਂ ਨੂੰ ਕਰਨ, ਟੇਢਾ ਮੇਢਾ ਜਿਹਾ ਚਲਾਉਂਦੇ ਪਏ ਸੀ।
ਹੂੰ। ਹੂੰ।
ਤੇ ਉਸ ਤੋਂ ਉਹਨਾਂ ਨੂੰ ਵੇਖ ਕੇ ਮੈਂ ਪਹਿਲੇ ਥੋੜ੍ਹਾ ਸਤਰਕ ਹੋ ਗਿਆ। ਮੈਂ ਆਪਣਾ ਮੋਟਰਸਾਈਕਲ ਸਾਈਡ ਤੇ ਹੌਲੀ ਕਰ ਲਿਆ, ਥੋੜ੍ਹਾ ਕੱਚੇ ਕਰ ਲਿਆ।
ਹੂੰ।
ਉਹਨਾਂ ਨੇ ਲਿਆ ਕੇ ਮੇਰੇ ਮੋਟਰਸਾਈਕਲ ਮੇਰੇ ਵਿੱਚ ਮਾਰਿਆ। ਹਾਂਜੀ, ਉਹ ਜਿਹੜਾ ਪੈਡਲ ਵਾਲਾ ਬੰਨਾ ਹੁੰਦਾ ਜਿਹਦੇ ਬ੍ਰੇਕ ਲੱਗਦੀ ਹੈ, ਉਹ ਮੇਰੇ ਪੈਰ ਦੇ ਉੱਪਰ ਲਿਆ ਕੇ ਉਹਨੇ ਸਿੱਧਾ ਮਾਰਿਆ ਤੇ ਮੈਂ ਡਿੱਗ ਗਿਆ।
ਹਾਂਜੀ। ਓਕੇ।
ਹਾਂਜੀ, ਉਸ ਤੋਂ ਬਾਅਦ ਮੇਰੇ ਮੈਂ ਉੱਠਣ ਦੀ ਕੋਸ਼ਿਸ਼ ਕੀਤੀ, ਮੇਰੇ ਕੋਲ ਉੱਠਿਆ ਨਹੀਂ ਗਿਆ।
ਹੂੰ।
ਮੈਂ ਉਹਨਾਂ ਨੂੰ ਵੀ ਕਿਹਾ, ਮੈਨੂੰ ਉਠਾਓ, ਤੁਸੀਂ ਕੀ ਕੀਤਾ, ਮੇਰੇ ਲਿਆ ਕੇ ਮੇਰੇ ਮੋਟਰਸਾਈਕਲ ਵਿੱਚ ਮਾਰਿਆ, ਮੈਂ ਆਪਣੀ ਸਾਈਡ ਤੇ ਜਾ ਰਿਹਾ ਸੀ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਮੇਰੀ ਕੋਈ ਗੱਲ ਸੁਣੀ, ਮੈਨੂੰ ਉਲਟਾ ਗਾਲਾਂ ਕੱਢਣ ਪੈ ਗਏ। ਉਹ ਤਿੰਨ ਜਣੇ ਸੀ ਜੀ।
ਠੀਕ ਹੈ।
ਹਾਂਜੀ, ਤੇ ਉਸ ਤੋਂ ਬਾਅਦ ਉਹ ਮੈਂ ਉਹਨੂੰ ਬਥੇਰਾ ਤਰਲੇ ਮਿੰਨਤਾਂ ਕੀਤੇ, ਉਹਨੇ ਮੇਰੀ ਗੱਲ ਨਹੀਂ ਮੰਨੀ। ਹਾਂ, ਪਤਾ ਨਹੀਂ ਉਹ ਕਿੱਥੋਂ ਆ ਰਹੇ ਸੀ, ਨਸ਼ਾ ਕੀਤਾ ਉਹਨਾਂ ਨੇ, ਕੀ ਕੀਤਾ ਸੀ। ਉਹਨਾਂ ਦੇ ਮੋਟਰਸਾਈਕਲ ਵਿੱਚ ਇੱਕ ਹਥਿਆਰ ਪਿਆ ਸੀ, ਦਾਤਰ ਪਿਆ ਸੀ ਜੀ।
ਠੀਕ ਹੈ।
ਹਾਂਜੀ, ਤੇ ਉਹ ਮੈਂ ਬਥੇ ਪਹਿਲੇ ਤਾਂ ਮੇਰੇ ਉਹਨਾਂ ਨੇ ਬੇਸਬਾਲ ਦੇ ਮੇਰੇ ਹੱਥ ਦੇ ਉੱਤੇ ਨੀਲ ਹਜੇ ਤੱਕ ਵੀ ਪਏ ਨੇ।
ਠੀਕ ਹੈ।
ਆਹ ਨੀਲ ਪਏ ਨੇ ਮੇਰੇ ਹੱਥ ਹਜੇ ਤੱਕ ਵੀ। ਉਹਨੇ ਮੇਰੇ ਪਹਿਲੇ ਬੇਸਬਾਲ ਨਾਲ ਵਾਰ ਕੀਤੇ, ਮੈਂ ਬਥੇਰੇ ਤਰਲੇ ਕੀਤੇ ਪਰ ਉਹਨੇ ਮੇਰੀ ਇੱਕ ਨਹੀਂ ਸੁਣੀ।
ਓ ਹੂੰ।
ਆ ਉਹਨੇ ਇੱਕ ਮੋਟਰਸਾਈਕਲ 'ਚੋਂ ਦਾਤਰ ਕੱਢਿਆ, ਲਿਆ ਕੇ ਮੇਰੀ ਲੱਤ ਤੇ ਮਾਰੇ, ਤਿੰਨ ਤੋਂ ਚਾਰ ਵਾਰ ਮੇਰੀ ਲੱਤ ਤੇ ਵਾਰ ਕੀਤੇ ਉਹਨਾਂ ਨੇ।
ਠੀਕ ਹੈ।
ਹਾਂਜੀ, ਜਿਹਦੇ ਨਾਲ ਮੇਰੀ
ਤਾਂ ਕੀ ਮੰਗ ਕਰਦੇ ਹੋ, ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਕੋਲੋਂ?
ਪੁਲਿਸ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ।
ਪੁਲਿਸ ਤਾਂ ਕਹਿ ਰਹੀ ਪਰਚਾ ਕਰਤਾ।
ਕੋਈ ਪਰਚਾ ਨਹੀਂ ਕੀਤਾ ਜੀ, ਕੋਈ ਧਾਰਾ ਹੀ ਨਹੀਂ ਲਾਈ, ਕੋਈ ਵੀ ਕੋਈ ਵਿੱਚ ਨਾਮਜ਼ਦ ਹੀ ਨਹੀਂ ਕੀਤਾ ਉਹਨਾਂ ਨੇ।
ਹੂੰ। ਹੂੰ। ਹੂੰ।
ਕੁਛ ਨਹੀਂ, ਪੁਲਿਸ ਕੁਛ ਨਹੀਂ ਕਰ ਰਹੀ ਜੀ।
ਕਿੱਥੋਂ ਦੇ ਬੰਦੇ, ਕਿੱਥੋਂ ਦੇ ਸੀਗੇ?
ਉਹ ਬੰਦੇ ਜੀ ਭੈਣੀ ਭੈਣੀ ਆਪਣੇ ਭੈਣੀ ਖੁੰਡੇ ਦੇ ਜੀ।
ਠੀਕ ਹੈ।
ਹਾਂਜੀ।
ਕਿ ਨਾਮ ਦਾ ਪਤਾ ਉਹਨਾਂ ਦਾ ਕਿਸੇ ਦਾ?
ਨਹੀਂ ਨਾ।
ਨਹੀਂ, ਨਾਮ ਦਾ ਨਹੀਂ ਜੀ ਪਤਾ ਜੀ, ਮੇਰੀ ਜਾਣ ਮੇਰੇ ਕੋਈ ਹੈ ਹੀ ਨਹੀਂ, ਕੋਈ ਇਹਨਾਂ ਜਾਣ ਪਛਾਣ ਹੀ ਨਹੀਂ ਜੀ। ਇੰਨਾ ਪਤਾ ਕਿ ਭੈਣੀ ਖੁੰਡੇ ਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਪਹੁੰਚੇ ਹਾਂ ਥਾਣਾ ਭੈਣੀ ਮੀਆਂ ਖਾਂ ਦੇ ਐਸਐਚਓ ਮੈਡਮ ਦੀਪਿਕਾ ਨਾਲ ਗੱਲਬਾਤ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਇਹ ਮਨਪ੍ਰੀਤ ਦੇ ਮਾਮਲੇ ਦੇ ਵਿੱਚ ਜਿਹੜਾ ਹੈ ਵਿਰੋਧੀ ਧਿਰ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਹੈ। ਜਿਹੜਾ ਮਾਮਲਾ ਅ, ਦੇਖਣ ਨੂੰ ਸਾਹਮਣੇ ਆਇਆ ਕਿ ਟੋਟਲ ਜਿਹੜਾ ਮਾਮਲਾ ਆ ਐਕਸੀਡੈਂਟ ਦਾ ਹੀ ਅ, ਮੈਡਮ ਕਹਿਣ ਅਨੁਸਾਰ ਜਿਹੜਾ ਆਇਆ ਆ, ਔਰ ਅਗਰ ਉਹਨਾਂ ਦਾ ਬੇਟਾ ਜਿਹੜਾ ਨਾਬਾਲਗ ਨਿਕਲਦਾ ਆ ਤੇ ਉਹਨਾਂ ਦੇ ਫਾਦਰ ਸਾਹਿਬ ਜਾਂ ਪੇਰੈਂਟਸ ਤੇ ਵੀ ਜਿਹੜਾ ਆ ਪਰਚਾ ਦਰਜ ਕਰ ਦਿੱਤਾ ਜਾਊਗਾ। ਮੈਡਮ ਮੈਡਮ ਐਸਐਚਓ ਦੀਪਿਕਾ ਦੇ ਇਹ ਬਿਆਨ ਨੇ ਔਰ ਉਹਨਾਂ ਨੇ ਆਖਿਆ ਕਿ ਜਿਹੜੀ ਇਹ ਜਲਦ ਤੋਂ ਜਲਦ ਜਿਹੜੀ ਇਹਨਾਂ ਦੀ ਵੀ ਅਰੈਸਟ ਪਾ ਲਈ ਜਾਵੇਗੀ।